ਜਿਹੜੀ ਔਰਤ ਨੂੰ ਬਾਹਰ ਮੂੰਹ ਮਾਰਨ ਦੀ ਆਦਤ ਪੈ ਜੇ, ਬਗਾਨੀ ਬੁੱਕਲ ਦਾ ਚਸਕਾ ਪੈ ਜੇ ਨਾ ਬਾਈ, ਉਹ ਫਿਰ ਨਾ ਤਾਂ ਆਪਣੇ ਘਰ ਵਾਲੇ ਦੀ ਇੱਜ਼ਤ ਬਾਰੇ ਸੋਚਦੀ ਹੁੰਦੀ ਹੈ ਤੇ ਨਾ ਹੀ ਆਪਦੀ ਔਲਾਦ ਦੀ ਇੱਜ਼ਤ ਬਾਰੇ ਸੋਚਦੀ ਹੁੰਦੀ ਹੈ। ਇਹੋ ਜਿਹੀ ਇੱਕ ਔਰਤ ਦੀ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਜਿਹੜੀ ਔਰਤ ਆਪਦੇ ਪੁੱਤ ਦੇ ਸਾਹਮਣੇ ਆਪਣੇ ਆਸ਼ਕ ਨੂੰ ਮਿਲਦੀ ਸੀ, ਉਹਦੇ ਨਾਲ ਰੰਗ ਰਲੀਆਂ ਮਨਾਉਂਦੀ ਸੀ, ਉਹਦੇ ਨਾਲ ਖੇਹ ਖਾਂਦੀ ਸੀ। ਤੇ ਫਿਰ ਜੋ ਉਸ ਪੁੱਤ ਨੇ ਆਪਦੀ ਮਾਂ ਦੇ ਨਾਲ ਕੀਤਾ, ਉਹ ਸੁਣ ਕੇ ਇੱਕ ਵਾਰੀ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਪੁਲਿਸ ਵਾਲੇ ਵੀ ਹੱਕੇ ਬੱਕੇ ਰਹਿ ਗਏ ਸੀ ਵੀ ਆਹ ਪੁੱਤ ਨੇ ਆਪਦੀ ਮਾਂ ਦੇ ਨਾਲ ਕਰ ਕੀ ਦਿੱਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਕਹਾਣੀ ਅੱਜ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਆ, ਇਹ 2-3 ਦਿਨ ਪਹਿਲਾਂ ਵਾਪਰਦੀ ਆ। ਇਹ ਕਹਾਣੀ ਹੈਗੀ ਆ ਹਰਿਆਣੇ ਦੇ ਸਰਸਾ ਦੀ। ਇੱਕ ਔਰਤ ਹੁੰਦੀ ਆ, ਉਹਦਾ ਘਰ ਵਾਲਾ ਮਰ ਚੁੱਕਿਆ ਹੁੰਦਾ ਤੇ ਇੱਕ ਉਹਦਾ ਪੁੱਤ ਹੁੰਦਾ ਜਿਹਦੀ ਉਮਰ ਲਗਭਗ 15 ਕੁ ਸਾਲ ਦੀ ਹੁੰਦੀ ਹੈ। ਹੁਣ ਘਰ ਵਾਲਾ ਮਰ ਗਿਆ ਤੇ ਹੁਣ ਔਰਤ ਨੂੰ ਇਕੱਲਾਪਣ ਵੱਢ ਕੇ ਖਾਣ ਲੱਗ ਗਿਆ। ਫਿਰ ਉਸ ਔਰਤ ਦੀ ਆਪਦੇ ਪਿੰਡ ਦੇ ਬੰਦੇ ਨਾਲ ਗੱਲ ਹੋ ਜਾਂਦੀ ਹੈ ਜਿਹਦਾ ਨਾਂ ਹੁੰਦਾ ਲੇਖ ਰਾਜ। ਚਲੋ ਜੀ, ਹੁਣ ਇਹ ਔਰਤ ਲੇਖ ਰਾਜ ਨੂੰ ਘਰੇ ਸੱਦਣ ਲੱਗ ਗਈ, ਉਹਨੂੰ ਮਿਲਣ ਜੁਲਣ ਲੱਗ ਗਈ। ਜਿਹੜਾ ਪੁੱਤ ਸੀਗਾ ਉਹ ਸਕੂਲ ਚਲਾ ਜਾਂਦਾ ਸੀ ਪੜ੍ਹਨ ਵਾਸਤੇ, ਇਹ ਘਰੇ ਉਹਨੂੰ ਕੁੱਟ-ਕੁੱਟ ਕੇ ਚੂਰੀਆਂ ਖਵਾਇਆ ਕਰੇ, ਉਹਦੇ ਨਾਲ ਰੰਗ ਰਲੀਆਂ ਮਨਾਇਆ ਕਰੇ, ਖੇਹ ਖਾਇਆ ਕਰੇ। ਤੇ ਤੁਹਾਨੂੰ ਪਤਾ ਵੀ ਇਹੋ ਜਿਹੀਆਂ ਗੱਲਾਂ ਲੁਕਦੀਆਂ ਨਹੀਂ ਹੁੰਦੀਆਂ ਕਦੇ ਵੀ। ਚਲੋ ਜੀ, ਉਹ ਗੱਲਾਂ ਮੁੜ ਕੇ ਹੌਲੀ-ਹੌਲੀ ਪਿੰਡ 'ਚ ਉੱਡਣ ਲੱਗ ਗਈਆਂ ਕਿ ਫਲਾਣੇ ਦੀ ਜਨਾਨੀ ਲੇਖ ਰਾਜ ਨਾਲ ਮਾੜੀ ਆ, ਫਲਾਣੇ ਦੀ ਮਾਂ ਲੇਖ ਰਾਜ ਨਾਲ ਮਾੜੀ ਆ, ਉਹਨੂੰ ਘਰੇ ਸੱਦਦੀ ਆ, ਚੂਰੀਆਂ ਖਵਾਉਂਦੀ ਆ, ਜੇ ਕਰਦੀ ਆ, ਉਹ ਕਰਦੀ ਆ। ਚਲੋ ਜੀ, ਮੁੰਡਾ ਵੀ ਓਨੇ ਚਿਰ ਨੂੰ 18 ਕੁ ਸਾਲਾਂ ਦਾ ਹੋ ਗਿਆ। ਮੁੜ ਕੇ ਹੌਲੀ-ਹੌਲੀ ਉਹ ਗੱਲਾਂ ਮੁੰਡੇ ਦੇ ਕੰਨਾਂ 'ਚ ਪੈਣ ਲੱਗ ਗਈਆਂ। ਮੁੜ ਕੇ ਇੱਕ ਦਿਨ ਮੁੰਡਾ ਆਪਦੀ ਮਾਂ ਨੂੰ ਆ ਕੇ ਕਹਿੰਦਾ ਕਿ ਮਾਂ, ਤੂੰ ਇਹਨਾਂ ਕੰਮਾਂ ਤੋਂ ਹਟ ਜਾ, ਤੂੰ ਮੇਰੇ ਮਰੇ ਪਿਓ ਦੇ ਸਿਰ 'ਚ ਨਾ ਸਵਾਹ ਪਾ, ਤੂੰ ਸਾਡੀ ਨਾ ਖੇਹ ਉਡਾ, ਹੁਣ ਮੈਂ ਵੀ ਗੱਭਰੂ ਹੋ ਗਿਆ, ਸਾਰੇ ਪਿੰਡ 'ਚ ਥੂ ਥੂ ਹੋਈ ਜਾਂਦੀ ਆ, ਤੂੰ ਇਸ ਕੰਮ ਤੋਂ ਹਟ ਜਾ। ਹੁਣ ਮਾਂ ਵੇਖੋ ਅੱਗੋਂ ਕਿੱਡੀ ਚਲਾਕ, ਮਾਂ ਆਪਦੇ ਪੁੱਤ ਦੇ ਸਿਰ ਤੇ ਹੱਥ ਰੱਖ ਕੇ ਝੂਠੀ ਸਹੁੰ ਖਾ ਜਾਂਦੀ ਹੈ ਕਿ ਨਹੀਂ ਪੁੱਤ, ਤੈਨੂੰ ਲੋਕ ਭੜਕਾਉਂਦੇ ਆ, ਮੈਂ ਤਾਂ ਤੇਰੇ ਪਿਓ ਦੇ ਮਰਨ ਤੋਂ ਬਾਅਦ ਤੈਨੂੰ ਬੜੀ ਔਖੀ ਹੋ ਕੇ ਪਾਲਿਆ ਸਾਂਭਿਆ, ਤੂੰ ਮੈਨੂੰ ਆਹ ਕੀ ਕਹਿਣ ਲੱਗ ਗਿਆ। ਅੱਗੋਂ ਫੱਫੇ ਕੁੱਟਣ ਲੱਗ ਗਈ, ਮਾੜਾ ਮੋਟਾ ਰੋਣ ਧੋਣ ਲੱਗ ਗਈ। ਤਾਂ ਪੁੱਤ ਨੂੰ ਵੀ ਮਹਿਸੂਸ ਹੋਇਆ ਵੀ ਵਾਕਿਆ ਮੈਨੂੰ ਲੋਕ ਭੜਕਾਉਂਦੇ ਆ, ਮੇਰੀ ਮਾਂ ਨੇ ਮੈਨੂੰ ਔਖਾ ਹੋ ਕੇ ਸਾਂਭਿਆ, ਨਾਲੇ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਗਈ, ਕੋਈ ਮਾਂ ਆਪਦੇ ਪੁੱਤ ਦੀ ਝੂਠੀ ਸਹੁੰ ਕਿੱਦਾਂ ਖਾ ਸਕਦੀ ਹੈ। ਚਲੋ ਜੀ, ਫਿਰ ਮੁੰਡਾ ਹੋ ਗਿਆ 20 ਕੁ ਸਾਲਾਂ ਦਾ, ਮੁੜ ਕੇ ਮੁੰਡੇ ਦਾ ਵਿਆਹ ਹੋ ਜਾਂਦਾ। ਜਦੋਂ ਹੁਣ ਮੁੰਡੇ ਦਾ ਵਿਆਹ ਹੋ ਗਿਆ, ਘਰੇ ਨੂੰਹ ਰਹਿਣ ਲੱਗ ਗਈ, ਤੇ ਮੁੜ ਕੇ ਹੁਣ ਸੱਸ ਨੂੰ ਚਮੂਣੇ ਲੜਨ ਵੀ ਆਹ ਕੀ ਬਣ ਗਿਆ, ਵੀ ਹੁਣ ਚੱਲ ਮੁੰਡਾ ਤਾਂ ਮੇਰਾ ਬਾਹਰ ਕੰਮ ਤੇ ਚਲਾ ਜਾਂਦਾ, ਨੂੰਹ ਹੁਣ ਘਰੇ ਆ ਤੇ ਮੈਂ ਹੁਣ ਆਸ਼ਕ ਨੂੰ ਕਿਵੇਂ ਮਿਲਾਂ, ਹੁਣ ਮੈਂ ਆਸ਼ਕ ਨਾਲ ਫੋਨ ਤੇ ਗੱਲਾਂ ਕਿਵੇਂ ਕਰਾਂ। ਚਲੋ ਜੀ, ਮੁੜ ਕੇ ਵੀ ਇਹ ਲੁਕ ਛਿਪ ਕੇ ਫੋਨ ਤੇ ਗੱਲਾਂ ਕਰਿਆ ਕਰੇ ਤੇ ਹੌਲੀ ਹੌਲੀ ਉਹ ਨੂੰਹ ਨੇ ਗੱਲਾਂ ਸੁਣ ਲਈਆਂ ਵੀ ਮੇਰੀ ਸੱਸ ਬਾਹਰ ਮੂੰਹ ਮਾਰਦੀ ਆ ਤਾਂ ਕੋਈ ਆਸ਼ਕ ਰੱਖੀ ਬੈਠੀ ਆ। ਚਲੋ ਜੀ, ਮੁੜ ਕੇ ਉਹ ਜਿਹੜੀ ਨੂੰਹ ਹੁੰਦੀ ਆ, ਉਹ ਆਪਣੇ ਘਰ ਵਾਲੇ ਨੂੰ, ਯਾਨੀ ਕਿ ਉਸ ਔਰਤ ਦੇ ਪੁੱਤ ਨੂੰ ਦੱਸਦੀ ਆ ਵੀ ਭਾਈ, ਆਪਦੀ ਮਾਂ ਨੂੰ ਸੰਭਾਲ ਲਾ, ਤੇਰੀ ਮਾਂ ਤਾਂ ਕੰਧਾਂ ਕੋਠੇ ਟੱਪਦੀ ਫਿਰਦੀ ਆ ਤੇ ਆਸ਼ਕ ਨੂੰ ਲਵ you love you ਕਰਦੀ ਆ, ਸਿਆਣੀ ਬਿਆਣੀ ਹੈਗੀ ਆ। ਚਲੋ ਜੀ, ਹੁਣ ਮੁੰਡੇ ਨੂੰ ਤਾਂ ਪਤਾ ਸੀਗਾ ਵੀ ਮੇਰੀ ਮਾਂ ਪਹਿਲਾਂ ਇਹ ਗਲਤ ਰਹੀ ਆ, ਸਾਰੇ ਪਿੰਡ 'ਚ ਗੱਲਾਂ ਉੱਡੀਆਂ ਨੇ। ਚਲੋ ਜੀ, ਮੁੰਡਾ ਫੇਰ ਉਹ ਆਪਦੀ ਮਾਂ ਨਾਲ ਲੜਾਈ ਕਲੇਸ਼ ਕਰਦਾ ਵੀ ਤੂੰ ਹਟੀ ਨਹੀਂ, ਤੂੰ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰਆਂ ਖਾ ਗਈ, ਤੇ ਹਜੇ ਵੀ ਤੂੰ ਫੋਨ ਤੇ ਗੱਲਾਂ ਕਰਦੀ, ਤੂੰ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ। ਮੁੰਡਾ ਮੁੜ ਕੇ ਉਹਦੀ ਮਾਂ ਤੋਂ ਫੋਨ ਖੋਹਣ ਲੱਗ ਜਾਂਦਾ ਵੀ ਤੈਨੂੰ ਅਸੀਂ ਫੋਨ ਦੇਣਾ ਹੀ ਨਹੀਂਗਾ, ਨਾ ਫੋਨ ਹੋਊਗਾ ਤੇ ਨਾ ਸਿਆਪਾ ਪਊਗਾ। ਮੁੜ ਕੇ ਉਹ ਔਰਤ ਕੀ ਕਰਦੀ ਆ, ਆਪਣੇ ਪੁੱਤ ਨੂੰ ਤੇ ਆਪਦੀ ਨੂੰਹ ਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢ ਦਿੰਦੀ ਆ। ਕਹਿੰਦੀ ਇਹ ਘਰ ਮੇਰਾ, ਇਸ ਘਰ ਦੀ ਮਾਲਕਣ ਮੈਂ ਆ, ਤੁਸੀਂ ਕੌਣ ਹੁੰਦੇ ਜੇ ਮੇਥੋਂ ਫੋਨ ਖੋਹਣ ਵਾਲੇ? ਤੁਸੀਂ ਤਿੱਤਰ ਹੋਵੋ ਇੱਥੋਂ, ਆਪਦੇ ਲੀੜੇ ਕੱਪੜੇ ਚੱਕੋ, ਜਿੱਥੇ ਮਰਜ਼ੀ ਰਹੋ, ਦਫਾ ਹੋਵੋ, ਤੁਸੀਂ ਮੇਰੇ ਕੁਝ ਨਹੀਂ ਲੱਗਦੇ। ਚਲੋ ਜਿਹੜਾ ਪੁੱਤ ਸੀਗਾ ਉਹ ਪਿੰਡ ਦੇ ਮੁੜ ਕੇ ਦੂਜੇ ਪਾਸੇ, ਜਾਣੀ ਕਿ ਦੂਜੀ ਫਿਰਨੀ ਤੇ ਜਾ ਕੇ ਉਹ ਘਰ ਕਿਰਾਏ ਤੇ ਲੈ ਕੇ ਮਾੜਾ ਚੰਗਾ ਉੱਥੇ ਰਹਿਣ ਲੱਗ ਜਾਂਦਾ, ਰਹਿੰਦਾ ਪਰ ਉਸੇ ਪਿੰਡ ਦੇ ਵਿੱਚ ਹੀ ਹੁੰਦਾ। ਹੁਣ ਜਿਹੜੀ ਇਹ ਔਰਤ ਹੁੰਦੀ ਆ, ਇਹ ਬਿਲਕੁਲ ਕੱਲੀ ਘਰ 'ਚ ਰਹਿੰਦੀ ਹੁੰਦੀ ਆ। ਹੁਣ ਇਹਨੂੰ ਪੂਰੀ ਖੁੱਲ੍ਹ ਹੋ ਗਈ ਹੁੰਦੀ ਆ, ਲੇਖਰਾਜ ਆਪਦੀ ਮਰਜ਼ੀ ਨਾਲ ਆਇਆ ਕਰੇ, ਕਦੇ ਉਹਨੂੰ ਚੂਰੀਆਂ ਕੁੱਟ ਕੇ ਖਵਾਇਆ ਕਰੇ, ਕਦੇ ਉਹਦੇ ਲੀੜੇ ਕੱਪੜੇ ਪ੍ਰੈਸ ਕਰਕੇ ਦਿਆ ਕਰੇ। ਲੇਖਰਾਜ ਨੂੰ ਪੂਰੇ ਨਜ਼ਾਰੇ ਬੱਝੇ, ਕਿਉਂਕਿ ਲੇਖਰਾਜ ਦੀ ਆਪਦੀ ਘਰਵਾਲੀ ਮਰੀ ਹੋਈ ਸੀ। ਹੁਣ ਤੁਸੀਂ ਇਹ ਵੇਖੋ ਵੀ ਚਿੱਟਾ ਝਾਟਾ ਤੇ ਸ਼ਰਮ ਦਾ ਘਾਟਾ। ਆਪਦਾ ਪੁੱਤ ਵਿਆਹਿਆ, ਆਪ ਨੂੰਹ ਵਾਲੀ ਹੋਈ ਫਿਰਦੀ ਆ, ਪਰ ਠਰਕ ਭੋਰਨ ਦੀ ਚੱਸ ਨਹੀਂ ਗਈ। ਚਲੋ ਜੀ, ਗੱਲਾਂ ਫਿਰ ਵੱਡੇ ਪੱਧਰ ਤੇ ਪਿੰਡ 'ਚ ਫੈਲ ਗਈਆਂ ਵੀ ਉਹਨੇ ਆਪਦਾ ਨੂੰਹ ਪੁੱਤ ਘਰੋਂ ਕੱਢਤਾ, ਲੇਖਰਾਜ ਨੂੰ ਮਿਲਣ ਵਾਸਤੇ ਲੇਖਰਾਜ ਨੂੰ ਘਰੇ ਸੱਦਦੀ ਆ, ਰਾਤ ਨੂੰ ਲੇਖਰਾਜ ਉੱਥੇ ਸੌਂਦਾ, ਚੂਰੀ ਕੁੱਟ ਕੇ ਖਵਾਉਂਦੀ ਫਲਾਣਾ। ਤੁਹਾਨੂੰ ਪਤਾ ਲੋਕ ਥੋੜ੍ਹੀ ਜਿਹੀ ਨਾਲ ਗੱਲ ਜੋੜ ਵੀ ਵਾਹਵਾ ਲੈਂਦੇ ਹੁੰਦੇ ਆ ਫਿਰ, ਹਨਾ, ਖੰਭ ਲੱਗ ਜਾਂਦੇ ਆ ਗੱਲ ਨੂੰ। ਮੁੜ ਕੇ ਹੁਣ ਮੁੰਡਾ ਵੀ ਪਿੰਡ 'ਚ ਰਹਿੰਦਾ ਸੀ, ਉਹਨੂੰ ਪਤਾ ਲੱਗਿਆ ਕਰੇ ਵੀ ਮੇਰੀ ਮਾਂ ਹੁਣ ਲੇਖਰਾਜ ਨੂੰ ਘਰੇ ਸੱਦਦੀ ਆ, ਵੀ ਇਹਨੇ ਲੇਖਰਾਜ ਨੂੰ ਮਿਲਣ ਵਾਸਤੇ ਸਾਨੂੰ ਘਰੋਂ ਕੱਢਤਾ, ਅਸੀਂ ਘਰੋਂ ਬੇਘਰ ਹੋ ਗਏ ਤੇ ਉੱਤੋਂ ਸਾਡੇ ਸਿਰ 'ਚ ਖੇਹ ਪਾਈ ਜਾਂਦੀ, ਕਿਉਂਕਿ ਮਾਂ ਤਾਂ ਉਹਦੀ ਵੱਜਣੀ ਸੀਗੀ, ਬੇਸ਼ੱਕ ਉਹਨੂੰ ਘਰੋਂ ਕੱਢ ਹੀ ਦਿੱਤਾ ਸੀਗਾ। ਮੁੜ ਕੇ ਉਹ ਮੁੰਡਾ ਆਪਦੀ ਨਾਨੀ ਕੋਲ ਜਾਂਦਾ, ਆਪਦੀ ਨਾਨੀ ਅੱਗੇ ਜਾ ਕੇ ਰੋਂਦਾ ਧੋਂਦਾ, ਸਾਰਾ ਦੁੱਖੜਾ ਸੁਣਾਉਂਦਾ, ਨਾਲੇ ਹੱਥ ਜੋੜਦਾ ਵੀ ਆਪਦੀ ਧੀ ਨੂੰ ਸਮਝਾ ਲਾ, ਨਾਲੇ ਸਾਨੂੰ ਘਰੋਂ ਕੱਢਤਾ, ਨਾਲੇ ਸਾਡੇ ਸਿਰ 'ਚ ਖੇਹ ਪਾਉਂਦੀ ਫਿਰਦੀ ਹੈ। ਨਾਨੀ ਨੂੰ ਮੁੰਡਾ ਸਾਰੀ ਕਹਾਣੀ ਸੁਣਾਉਂਦਾ। ਮੁੜ ਕੇ ਨਾਨੀ ਆਉਂਦੀ ਆ, ਆਪਦੀ ਧੀ ਨੂੰ ਸਮਝਾਉਂਦੀ ਆ, ਪਰ ਧੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਧੀ ਆਪਦੀ ਮਾਂ ਨੂੰ ਵੀ ਘਰੋਂ ਧੱਕੇ ਮਾਰ ਕੇ ਕੱਢ ਦਿੰਦੀ ਹੈ, ਕਹਿ ਦਿੰਦੀ ਹੈ ਤੂੰ ਮੇਰੇ ਲਈ ਮਰ ਗਈ, ਮੈਂ ਤੇਰੇ ਲਈ ਮਰ ਗਈ, ਆਪਣਾ ਅੱਜ ਤੋਂ ਕੋਈ ਰਿਸ਼ਤਾ ਨਹੀਂਗਾ। ਚਲੋ ਜੀ, ਨਾਨੀ ਰੋਂਦੀ ਧੋਂਦੀ ਫਿਰ ਆਪਣੇ ਦੋਹਤੇ ਕੋਲ ਜਾਂਦੀ ਹੈ, ਕਹਿੰਦੀ ਪੁੱਤ ਮੈਂ ਬਹੁਤ ਸਮਝਾਇਆ ਪਰ ਮੇਰੀ ਗੱਲ ਨਹੀਂ ਉਹ ਮੰਨੀ, ਮੈਨੂੰ ਉਹ ਕਹਿੰਦੀ ਤੂੰ ਮੇਰੀ ਮਾਂ ਹੀ ਨਹੀਂ ਹੈਗੀ, ਮੈਨੂੰ ਉਹਨੇ ਧੱਕੇ ਮਾਰ ਕੇ ਘਰੋਂ ਕੱਢਤਾ, ਮੈਂ ਹੁਣ ਕੁਝ ਨਹੀਂ ਕਰ ਸਕਦੀ। ਚਲੋ ਜੀ, ਹੁਣ ਇਹ ਜਿਹੜਾ ਪੁੱਤ ਹੁੰਦਾ ਇਹ ਹੁਣ ਮਜਬੂਰ ਹੋ ਜਾਂਦਾ, ਕਿਉਂਕਿ ਮਾਂ ਬਾਹਰ ਮੂੰਹ ਮਾਰਨੋਂ ਨਹੀਂ ਹਟਦੀ ਸੀ, ਆਸ਼ਕ ਨੂੰ ਘਰੇ ਸੱਦਦੀ ਸੀ, ਨਾਲੇ ਆਸ਼ਕ ਵੀ ਉਸੇ ਪਿੰਡ ਦਾ। ਗੱਲ ਬਹੁਤ ਵੱਧ ਗਈ, ਹੱਦੋਂ ਜ਼ਿਆਦਾ ਗੱਲ ਵੱਧ ਗਈ। ਮੁੜ ਕੇ ਜਿਹੜਾ ਲੇਖਰਾਜ ਸੀ ਇਹ ਸ਼ਰੇਆਮ ਹੀ ਉਸ ਮੁੰਡੇ ਦੀ ਮਾਂ ਦੇ ਕੋਲ ਰਹਿਣ ਲੱਗ ਗਿਆ। ਉਹਨੂੰ ਦਵਾਈ ਦੱਪਾ ਵੀ ਮੋਟਰਸਾਈਕਲ ਤੇ ਜਾ ਕੇ ਦਵਾ ਲਿਆਇਆ ਕਰੇ। ਮੁੜ ਕੇ ਕੰਮ ਖੁੱਲ੍ਹ ਮਖੱਲਾ ਹੋ ਗਿਆ। ਮੁੜ ਕੇ ਮੁੰਡੇ ਨੇ ਵੇਖਿਆ ਵੀ ਇਹ ਕੰਮ ਤਾਂ ਯਾਰ ਬੜਾ ਗਲਤ ਹੋ ਗਿਆ ਹਨਾ, ਵੀ ਇਹ ਬੰਦਾ ਹੁਣ ਸ਼ਰੇਆਮ ਹੀ ਮੇਰੀ ਮਾਂ ਨੂੰ ਮੋਟਰਸਾਈਕਲ ਦੇ ਪਿੱਛੇ ਬਿਠਾਈ ਫਿਰਦਾ, ਉਹਨੂੰ ਦਵਾਈ ਦਵਾ ਕੇ ਲਿਆਉਂਦਾ, ਉਹਦੇ ਨਾਲ ਸੌਂਦਾ, ਉੱਠਦਾ, ਬਹਿੰਦਾ, ਚੂਰੀਆਂ ਖਾਂਦਾ, ਵੀ ਲੱਖ ਲਾਹਨਤ ਆ ਮੇਰੇ ਜੰਮਣ ਤੇ, ਵੀ ਮੈਂ ਆਪਦੀ ਅੱਖਾਂ ਸਾਹਮਣੇ ਸਾਰਾ ਕੁਝ ਵੇਖੀ ਜਾਂਦਾ ਵੀ ਇੱਕ ਪੁੱਤ ਆਪਦੀ ਅੱਖਾਂ ਸਾਹਮਣੇ ਉਹਦੀ ਮਾਂ ਦੇ ਆਸ਼ਕ ਨੂੰ ਵੇਂਹਦਾ ਫਿਰਦਾ, ਮਾਂ ਨੂੰ ਠਰਕਾਂ ਭੋਰਦੀ ਵੇਂਹਦਾ ਫਿਰਦਾ। ਚਲੋ ਜੀ, ਮੁੜ ਕੇ ਇਹ ਮੁੰਡਾ ਆਪਦੀ ਘਰਵਾਲੀ ਨੂੰ ਕਹਿੰਦਾ ਕਿ ਜੇ ਤੂੰ ਮੈਨੂੰ ਦਿਲੋਂ ਪਿਆਰ ਕਰਦੀ ਹੈ ਤੇ ਅੱਜ ਇੱਕ ਕੰਮ 'ਚ ਮੇਰੀ ਮਦਦ ਕਰ, ਆਪਾਂ ਇਹਨਾਂ ਦੋਨਾਂ ਦਾ ਕੰਡਾ ਕੱਢਣਾ, ਜਿਵੇਂ ਮਰਜ਼ੀ ਕੱਢੀਏ। ਚਲੋ ਜੀ, ਫਿਰ ਇਹ ਮੁੰਡਾ ਤੇ ਇਹਦੀ ਘਰ ਵਾਲੀ ਦੋਨੇ ਜਣੇ ਮਿਲ ਕੇ ਰੈਕੀ ਤੇ ਲੱਗ ਜਾਂਦੇ ਆ। ਮੁੜ ਕੇ ਰੈਕੀ ਕਰਦੇ ਆ। ਮੁੜ ਕੇ ਰਾਤ ਨੂੰ 8 ਵਜੇ ਕੀ ਹੁੰਦਾ, ਜਿਹੜਾ ਲੇਖਰਾਜ ਹੁੰਦਾ ਆ, ਇਹ ਆਪਦੀ ਮਸ਼ੂਕ ਦੇ ਘਰੇ ਜਾ ਕੇ ਵੜ ਜਾਂਦਾ, ਉੱਥੇ ਰੰਗ ਰਲੀਆਂ ਰੁਲੀਆਂ ਮਨਾਉਂਦਾ ਤੇ ਉੱਥੇ ਹੀ ਸੌਂ ਜਾਂਦਾ। ਹੁਣ ਇਸ ਮੁੰਡੇ ਨੂੰ ਪਤਾ ਹੁੰਦਾ ਵੀ ਲੇਖਰਾਜ ਅੱਜ ਮੇਰੀ ਮਾਂ ਕੋਲੇ ਸੁੱਤਾ ਪਿਆ।
ਮੁੜ ਕੇ ਇਹ ਮੁੰਡਾ ਤੇ ਇਹਦੀ ਘਰ ਵਾਲੀ ਦੋਨੇ ਜਣੇ ਜਾਂਦੇ ਆ, ਦੋਨਾਂ ਕੋਲੇ ਕਾਪੇ ਹੁੰਦੇ ਆ ਤੇ ਜਾ ਕੇ ਘਰ ਦੀ ਕੰਧ ਟੱਪਦੇ ਆ ਤੜਕੇ 4 ਵਜੇ ਤੇ ਕਾਪਿਆਂ ਦੇ ਨਾਲ ਇਹ ਮੁੰਡਾ ਲੇਖਰਾਜ ਦਾ ਵੀ ਕੰਡਾ ਕੱਢ ਦਿੰਦਾ ਤੇ ਆਪਦੀ ਮਾਂ ਦਾ ਵੀ ਕੰਡਾ ਕੱਢ ਦਿੰਦਾ। ਫਿਰ ਇੱਥੇ ਨਹੀਂ ਬੱਸ ਹੁੰਦੀ, ਫਿਰ ਤੁਸੀਂ ਗਾਂਹ ਦਲੇਰੀ ਸੁਣੋ ਬੰਦੇ ਦੀ। ਫਿਰ ਇਸ ਬੰਦੇ ਕੋਲ ਇੱਕ ਪਿਕਅਪ ਗੱਡੀ ਹੁੰਦੀ ਆ ਆਪਦੀ। ਫਿਰ ਇਹ ਬੰਦਾ ਕੀ ਕਰਦਾ, ਉਸ ਪਿਕਅਪ ਗੱਡੀ ਦੇ ਵਿੱਚ ਆਪਦੀ ਮਾਂ ਦੀ ਲਾਸ਼ ਰੱਖਦਾ ਤੇ ਮਾਂ ਦੇ ਆਸ਼ਕ ਦੀ, ਯਾਨੀ ਕਿ ਲੇਖਰਾਜ ਦੀ ਲਾਸ਼ ਰੱਖਦਾ। ਦੋਨਾਂ ਦੀਆਂ ਲਾਸ਼ਾਂ ਪਿਕਅਪ ਗੱਡੀ ਵਿੱਚ ਲੱਦ ਕੇ ਇਹ ਬੰਦਾ ਸਿਰਸੇ ਥਾਣੇ ਦੇ ਵਿੱਚ ਲੈ ਜਾਂਦਾ ਤੇ ਪੁਲਿਸ ਇਹਨਾਂ ਨੂੰ ਕਹਿੰਦਾ ਵੀ ਆਹ ਚੱਕੋ ਲਾਸ਼ਾਂ, ਇਹਨਾਂ ਦਾ ਕੰਡਾ ਮੈਂ ਕੱਢਿਆ ਜੇ, ਜਿਹੜੀ ਬਣਦੀ ਕਾਰਵਾਈ ਉਹ ਮੇਰੇ ਤੇ ਕਰੋ, ਇਹ ਸਾਰਾ ਕੁਝ ਮੈਂ ਇਕੱਲੇ ਨੇ ਕੀਤਾ। ਬੰਦੇ ਨੇ ਆਪਦੀ ਘਰ ਵਾਲੀ ਫੇਰ ਬਾਹਰ ਕੱਢਤੀ, ਪਰ ਪੁਲਿਸ ਨੇ ਮੁੜ ਕੇ ਉਹਦੀ ਘਰ ਵਾਲੀ ਬਾਅਦ ਵਿੱਚ ਇਨਵੋਲਵ ਕਰ ਲਈ ਹੈ। ਬੰਦੇ ਨੇ ਵੇਖੋ ਕਿੱਡੀ ਅਣਖ ਪੁਗਾਈ ਕਿ ਜੇ ਕੰਡਾ ਕੱਢਿਆ, ਨਾਲ ਆਪਦੀ ਮਾਂ ਦਾ ਵੀ ਕੱਢਿਆ, ਨਾਲ ਉਹਦੇ ਆਸ਼ਕ ਦਾ ਵੀ ਕੱਢਿਆ, ਤੇ ਫਿਰ ਬੰਦਾ ਭੱਜਿਆ ਨਹੀਂ, ਆਪਦੀ ਗੱਡੀ 'ਚ ਪਿਕਅਪ ਦੇ ਵਿੱਚ ਲਾਸ਼ਾਂ ਲੱਦ ਕੇ ਸਿੱਧੀ ਜਾ ਕੇ ਥਾਣੇ ਗੱਡੀ ਵਾੜ ਦਿੰਦਾ। ਕਹਿੰਦਾ, ਆਹ ਚੱਕੋ, ਇਹਨਾਂ ਦਾ ਕਰਾਓ ਪੋਸਟਮਾਰਟਮ ਤੇ ਇਹਨਾਂ ਦਾ ਕਤਲ ਮੈਂ ਕੀਤਾ। ਤੇ ਕਤਲ ਮੈਂ ਕੀਤਾ ਇਸ ਗੱਲ ਪਿੱਛੇ, ਕਹਿੰਦਾ, ਕਿਉਂਕਿ ਇਹ ਦੋਨੇ ਜਣੇ ਸਾਡੇ ਸਿਰ 'ਚ ਖੇਹ ਪਾਉਂਦੇ ਸੀ, ਇਹ ਮੇਰੇ ਮਰੇ ਪਿਓ ਦਾ ਨਾਮ ਬਦਨਾਮ ਕਰਦੇ ਸੀ, ਮੇਰੇ ਮਰੇ ਪਿਓ ਦੇ ਮੂੰਹ ਤੇ ਕਾਲਖ ਮਲੀ ਜਾਂਦੇ ਸੀਗੇ। ਤੇ ਮੁੜ ਕੇ ਨਾਨੀ ਨੇ ਵੀ ਇਹ ਬਿਆਨ ਦਿੱਤੇ ਆ ਮੀਡੀਆ ਦੇ ਵਿੱਚ। ਨਾਨੀ ਕਹਿੰਦੀ, ਬੜਾ ਚੰਗਾ ਕੀਤਾ ਮੇਰੇ ਦੋਹਤੇ ਨੇ, ਗੰਦ ਮਗਰੋਂ ਲਾਹਤਾ, ਗੰਦ ਦਾ ਸਫਾਇਆ ਕਰਤਾ। ਨਾਨੀ ਨੇ ਇਹ ਗੱਲ ਕਹੀ ਆ ਕਿ ਮੇਰੀ ਧੀ ਗਲਤ ਸੀ, ਮੇਰੇ ਦੋਹਤੇ ਦੀ ਕੋਈ ਗਲਤੀ ਨਹੀਂ ਹੈਗੀ। ਮੈਂ ਆਪਦੀ ਧੀ ਅੱਗੇ ਬੜੇ ਹੱਥ ਜੋੜੇ, ਮੇਰਾ ਦੋਹਤਾ ਵੀ ਆਪਦੀ ਮਾਂ ਨੂੰ ਬੜਾ ਰੋਂਦਾ ਪਿੱਟਦਾ ਸੀ, ਹੱਥ ਜੋੜਦਾ ਸੀ, ਪਰ ਉਹ ਨਹੀਂ ਸੀ ਹਟਦੀ। ਨਾਨੀ ਨੇ ਖੁਦ ਮੀਡੀਆ 'ਚ ਬਿਆਨ ਦਿੱਤੇ ਆ ਕਿ ਬੜਾ ਚੰਗਾ ਹੋਇਆ, ਮੈਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਮੈਂ ਤਾਂ ਸਗੋਂ ਇਹ ਕਹਿੰਦੀ ਆ ਕਿ ਮੇਰੇ ਦੋਹਤੇ ਤੇ ਕੋਈ ਕਾਰਵਾਈ ਨਾ ਹੋਵੇ, ਉਹਨੇ ਆਪਦਾ ਫਰਜ਼ ਨਿਭਾਇਆ। ਕਿਉਂਕਿ ਜਦੋਂ ਬੰਦਾ ਮਜਬੂਰ ਹੋ ਜਾਂਦਾ ਨਾ, ਮਜਬੂਰ ਹੋ ਜਾਂਦਾ, ਤੇ ਹਾਲਾਤ ਬੰਦੇ ਨੂੰ ਮਜਬੂਰ ਕਰ ਦਿੰਦੇ ਆ, ਫਿਰ ਬੰਦੇ ਮਰਦੇ ਨੂੰ ਅੱਕ ਚੱਬਣਾ ਕਈ ਵਾਰੀ ਪੈ ਜਾਂਦਾ। ਤੇ ਕੋਈ ਵੀ ਪੁੱਤ ਇਹ ਗੱਲ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਕਿ ਮਾਂ ਸ਼ਰੇਆਮ ਆਸ਼ਕ ਦੇ ਨਾਲ ਪਿੰਡ 'ਚ ਤੁਰੀ ਫਿਰੇ, ਉਹਦੇ ਨਾਲ ਰੰਗ ਰਲੀਆਂ ਮਨਾਵੇ, ਉਹਨੂੰ ਕੁੱਟ-ਕੁੱਟ ਕੇ ਚੂਰੀਆਂ ਖਵਾਵੇ। ਜੋ ਕੀਤਾ ਬੜਾ ਚੰਗਾ ਕੀਤਾ, ਇਸ ਬੰਦੇ ਨੂੰ ਸਲੂਟ ਬਣਦਾ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਸਮਾਜ ਦੇ ਵਿੱਚ ਅੱਜ ਵੀ ਕੁਝ ਇਹੋ ਜਿਹੀਆਂ ਕੁਪੱਤੀਆਂ ਔਰਤਾਂ ਹੈਗੀਆਂ ਨੇ ਜਿਹੜੀਆਂ ਆਪਦੀ ਔਲਾਦ ਨੂੰ ਮਾੜਾ ਸਮਝਦੀਆਂ ਨੇ, ਆਪਦੀ ਔਲਾਦ ਨੂੰ ਧੱਕੇ ਮਾਰ ਕੇ ਘਰੋਂ ਉਹਨਾਂ ਨੇ ਬਾਹਰ ਕੱਢਿਆ ਹੋਇਆ। ਕਾਹਦੀ ਖਾਤਰ? ਆਪਦੇ ਆਸ਼ਕਾਂ ਨੂੰ ਮਿਲਣ ਦੀ ਖਾਤਰ, ਆਸ਼ਕਾਂ ਨਾਲ ਖੇਹ ਖਾਣ ਦੀ ਖਾਤਰ। ਉਹ ਔਰਤਾਂ ਸੁਚੇਤ ਹੋ ਜਾਣ, ਕਿਤੇ ਤੁਹਾਡੇ ਪੁੱਤ ਮੁੜ ਕੇ ਤੁਹਾਡੇ ਨਾਲ ਆਹ ਕੁਛ ਨਾ ਕਰ ਦੇਣ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।